ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ, ਜੀ ਆਇਆਂ ਨੂੰ ਸਭ ਨੂੰ। ਦੋਸਤੋ, ਇੱਕ ਕੁਝ ਬੇਨਤੀਆਂ ਲੈ ਕੇ ਆਇਆ, ਕੁਝ ਸੂਚਨਾ ਲੈ ਕੇ ਆਇਆ। ਲਗਭਗ ਸਭ ਨੂੰ ਪਤਾ ਆਪਾਂ ਨੂੰ ਸ਼ਹੀਦੀ ਹਫਤਾ ਚੱਲ ਰਿਹਾ ਹੈ, ਸ਼ਹਾਦਤ ਦਾ ਉਹ ਇੱਕ ਪੂਰਾ ਹਫਤਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੜਿਆ ਤੇ ਫਿਰ ਇੱਕ ਇੱਕ ਕਰਕੇ ਸਾਰਾ ਪਰਿਵਾਰ ਸ਼ਹੀਦ ਹੋਇਆ। ਸਾਰੇ ਹੀ ਆਪਣੇ ਪੱਧਰ ਤੇ ਉਸ ਹਫਤੇ ਨੂੰ ਕੋਈ ਨਾ ਕੋਈ ਸਮਰਪਣ ਦੇ ਰਹੇ ਨੇ। ਸੋ ਜਿੰਨਾ ਕੁ ਜਿਸ ਦਿਸ਼ਾ ਵੱਲ ਜੁੜਿਆ ਹੋਇਆ ਮੈਂ, ਜਿਸ ਕਾਰਜ ਲਈ ਜੁੜਿਆ ਹੋਇਆ ਮੈਂ, ਇੱਕ ਤਾਂ ਸਾਥੀ ਜੋ ਜੁੜੇ ਨੇ ਮੈਨੂੰ ਇਹ ਦੱਸ ਦਿਓ ਵੀ ਤੁਹਾਨੂੰ ਆਵਾਜ਼ ਆ ਰਹੀ ਹੈ, ਫੋਟੋ ਆਵਾਜ਼ ਸਾਫ਼ ਹੈ? ਜਿਹੜੇ ਸਾਥੀ ਜੁੜੇ ਹੋਏ ਨੇ ਕਿਰਪਾ ਕਰਕੇ ਦੱਸਿਓ ਵੀ ਆਵਾਜ਼ ਫੋਟੋ ਤੁਹਾਨੂੰ ਆ ਰਹੀ ਹੈ, ਮੇਰੀ ਆਵਾਜ਼ ਠੀਕ ਹੈ? ਸੋ ਆਪਣੇ ਆਪਣੇ ਪੱਧਰ ਤੇ ਸਾਰੇ ਹੀ ਉਸ ਹਫਤੇ ਨੂੰ, ਉਸ ਗੁਰੂਆਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰ ਰਹੇ ਹੈ, ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰੀ ਦੀ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ। ਤੇ ਜਿਸ ਖਿੱਤੇ ਨਾਲ ਕਿੱਤੇ ਨਾਲ ਬੰਦਾ ਜੁੜਿਆ ਹੋਇਆ ਉਸੇ ਪੱਧਰ ਤੇ ਆਪਣੇ ਵੱਲੋਂ ਕੋਈ ਨਾ ਕੋਈ ਸ਼ਰਧਾਂਜਲੀ ਦਿੰਦਾ। ਸੋ ਉਸ ਦਿਨ ਮੈਂ ਨਹੀਂ ਕਹਿ ਸਕਿਆ ਜਾਂ ਕੋਈ ਕਈ ਵਿਚਾਰ ਚੱਲ ਰਹੇ ਸੀ, ਪਤਾ ਨਹੀਂ ਮਤਲਬ ਵੀ ਕੀ ਇਹਦਾ ਪ੍ਰਭਾਵ ਪਊਗਾ, ਹਨਾ। ਚਲੋ ਮੈਂ ਜੋ ਕਹਿਣਾ ਚਾਹੁੰਦਾ ਸੀ ਅੱਜ ਜ਼ਰੂਰ ਕਹਾਂਗਾ। ਇੱਕ ਤਾਂ ਜੋ ਸਾਡੇ ਕੋਲ ਪੇਪਰ ਤੱਕ ਦੇ ਬੈਚ ਚੱਲ ਰਹੇ ਆ, ਵੈਸੇ ਇਹ ਮਤਲਬ ਹੋਣਾ ਨਹੀਂ ਚਾਹੀਦਾ, ਪਰ ਕਿਸੇ ਤਰੀਕੇ ਨਾਲ ਅਸੀਂ ਜੋ ਸਾਡੇ ਸਾਥੀ ਹੁੰਦੇ ਨੇ ਬੇਰੁਜ਼ਗਾਰ, ਉਹਨਾਂ ਦੀ ਇਮਦਾਦ ਕਿਵੇਂ ਕਰ ਸਕੀਏ? ਵੈਸੇ ਤਾਂ ਕੋਈ ਪੈਸੇ ਆਪਾਂ ਨਹੀਂ ਦੇ ਸਕਦੇ, ਫੀਸ ਦੇ ਵਿੱਚ ਛੋਟ ਕਰ ਸਕਦੇ ਆ, ਇਹ ਇੱਕ ਤਰੀਕਾ ਹੁੰਦਾ। ਸਾਡੇ ਸਾਥੀ ਜੋ ਫੀਸਾਂ ਨਹੀਂ ਭਰ ਸਕਦੇ, ਘੱਟ ਭਰ ਸਕਦੇ ਆ, ਉਹਨਾਂ ਲਈ ਇਮਦਾਦ ਦਾ ਇੱਕ ਤਰੀਕਾ ਹੁੰਦਾ। ਸੋ ਕਦੇ ਆਪਣੇ ਪਿਤਾ ਦੀ ਮੌਤ ਨੂੰ ਮੈਂ ਕਰ ਦਿੰਦਾ ਹੁੰਦਾ, ਕਦੇ ਹੁਣ ਸਾਹਿਬਜ਼ਾਦੇ ਤਾਂ ਇੱਕ ਵਿਸ਼ਵ ਪੱਧਰ ਤੇ ਬਹੁਤ ਵੱਡੀਆਂ ਹਸਤੀਆਂ ਨੇ। ਸੋ ਮੈਂ ਮੇਰੇ ਮਤਲਬ ਪਰਿਵਾਰ ਨਾਲ ਇਹ ਸਲਾਹ ਕਰਕੇ ਅਸੀਂ ਇਹ ਦੋ ਤਿੰਨ ਚੀਜ਼ਾਂ ਤੁਹਾਨੂੰ ਦੱਸਣਾ ਚਾਹੁੰਦਾ ਮੈਂ। ਇੱਕ ਤਾਂ ਜੋ ਸਾਡੇ ਪੇਪਰ ਤੱਕ ਬੈਚ ਨੇ, ਚਾਹੇ ਮਾਸਟਰ ਕੈਡਰ ਹੈ, ਚਾਹੇ ਲੈਕਚਰ ਕੈਡਰ ਹੈ, ਚਾਹੇ ਨੈਟ ਹੈ, ਕੋਈ ਵੀ ਪੇਪਰ ਤੱਕ ਬੈਚ ਚੱਲ ਰਹੇ ਹੈ, ਉਹਦੇ ਵਿੱਚ ਇਸ ਹਫਤੇ ਨੂੰ ਮਤਲਬ ਇਕੱਤੀ ਦਸੰਬਰ ਤੱਕ ਪੱਚੀ ਫੀਸਦੀ ਅਸੀਂ ਛੋਟ ਕਰ ਰਹੇ ਹਾਂ ਫੀਸ ਦੇ ਵਿੱਚ, ਕੋਈ ਵੀ ਸਾਥੀ ਜੁੜ ਸਕਦਾ। ਪੱਚੀ ਫੀਸਦੀ ਹਰ ਇੱਕ ਬੈਚ ਦੇ ਉੱਪਰ ਛੋਟ ਮਿਲੇਗੀ ਜੋ ਪੇਪਰ ਤੱਕ ਬੈਚ ਨੇ। ਇੱਕ ਇੱਕ ਹੋਰ ਜੋ ਚੱਲ ਰਹੀ ਸੀ, ਵੀ ਅਸੀਂ ਗੁਰੂ ਗੋਬਿੰਦ ਸਿੰਘ ਬਾਰੇ ਇਤਿਹਾਸਕ ਗੱਲਾਂ ਬਹੁਤ ਸੁਣ ਲੈਂਦੇ ਹਾਂ, ਕਰ ਲੈਂਦੇ ਹਾਂ। ਸਾਡੇ ਪਰਿਵਾਰਾਂ ਦੇ ਵਿੱਚ ਵੀ ਅਕਸਰ ਹੀ ਗੁਰੂ ਗੋਬਿੰਦ ਸਿੰਘ ਦੀ ਜੀਵਨੀ ਬਾਰੇ ਬਹੁਤ ਗੱਲਾਂ ਹੁੰਦੀਆਂ। ਇਹ ਤੁਸੀਂ ਸਾਰੇ ਚੈਨਲਾਂ ਤੇ, ਟੀਵੀ ਤੇ ਸਭ ਜਗ੍ਹਾ ਸੁਣ ਰਹੇ ਹੋ ਵੀ ਉਹਨਾਂ ਦੀ ਸ਼ਹੀਦੀ ਕਿਵੇਂ ਹੋਈ ਹੈ, ਕਿੱਥੋਂ ਪਰਿਵਾਰ ਦਾ ਵਿਛੋੜਾ, ਸਰਸਾ ਨਦੀ, ਗੰਗੂ ਬਾਹਮਣ, ਹਨਾ, ਸਾਰਿਆਂ ਦਾ ਵੇਰਵਾ ਤੁਹਾਨੂੰ ਲਗਭਗ ਜੋ ਵੀ ਇਤਿਹਾਸ ਨੂੰ ਪੜ੍ਹਦਾ ਜਾਂ ਸਿੱਖੀਜ਼ਮ ਨਾਲ ਸੰਬੰਧ ਰੱਖਦਾ ਉਹਨੂੰ ਸਭ ਪਤਾ। ਪਰ ਸਾਡੇ ਮਤਲਬ ਨੱਬੇ ਫੀਸਦੀ ਪਰਿਵਾਰਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੀ ਜੋ ਸਾਹਿਤਕ ਦੇਣ ਹੈ ਸਾਨੂੰ, ਉਹਦੇ ਬਾਬਤ ਕਦੇ ਗੱਲ ਨਹੀਂ ਹੁੰਦੀ। ਜੋ ਹੋਰ ਵੀ ਦੇਣਾ, ਜੋ ਸਮਾਜਿਕ ਤੌਰ ਤੇ ਦੇਣਾ, ਇਹਦੇ ਬਾਬਤ ਗੱਲ ਨਹੀਂ ਹੁੰਦੀ। ਸੋ ਮੇਰੇ ਵੱਲੋਂ, ਕਿਉਂਕਿ ਸਾਹਿਤ ਨਾਲ ਜੁੜੇ ਹੋਏ ਹਾਂ ਅਸੀਂ, ਇੱਕ ਹਫ਼ਤਾ ਪੂਰਾ ਤੁਹਾਨੂੰ ਉਹ ਜਾਣਕਾਰੀਆਂ ਦੇਵਾਂਗੇ ਜੋ ਚੈਨਲ ਵਾਲੇ ਨਹੀਂ ਦਿੰਦੇ ਜਾਂ ਇਤਿਹਾਸ ਤੋਂ ਅਲੱਗ ਨੇ ਸਾਹਿਤਕ, ਕਿਉਂਕਿ ਆਪਾਂ ਸਾਹਿਤ ਨਾਲ ਜੁੜੇ ਹੋਏ ਹਾਂ। ਸਾਹਿਤਕ ਜਾਣਕਾਰੀ ਜਾਂ ਸਮਾਜਿਕ ਦੇਣ ਕੀ ਹੈ ਗੁਰੂ ਗੋਬਿੰਦ ਸਿੰਘ ਦੀ। ਪਹਿਲੀ ਅਸੀਂ ਛੋਟ ਕਰ ਰਹੇ ਹਾਂ ਪੱਚੀ ਫੀਸਦੀ ਪੇਪਰ ਤੱਕ ਦੇ ਬੈਚਾਂ ਲਈ, ਮਾਸਟਰ ਕੈਡਰ, ਲੈਕਚਰ ਕੈਡਰ ਚਾਹੇ ਨੈਟ। ਦੂਜਾ ਗੁਰੂ ਗੋਬਿੰਦ ਸਿੰਘ ਦੀ ਸਾਹਿਤਿਕ ਪ੍ਰਤਿਭਾ ਹੈ ਜਾਂ ਸਮਾਜਿਕ ਦੇਣ ਹੈ, ਉਹਦੇ ਬਾਬਤ ਆਪਾਂ ਇਹ ਪੂਰਾ ਹਫ਼ਤਾ ਚਰਚਾ ਕਰਾਂਗੇ। ਇਸੇ ਤਰ੍ਹਾਂ ਇਸੇ ਚੈਨਲ ਤੇ ਸਮਾਂ ਅੱਗੇ ਪਿੱਛੇ ਹੋ ਸਕਦਾ, ਕਲਾਸਾਂ ਚੱਲਦੀਆਂ ਨੇ ਤਿੰਨ ਤਿੰਨ। ਇੱਕ ਹੋਰ ਬੇਨਤੀ ਹੈ, ਇਹ ਜੋ ਸਾਥੀ ਨਵੇਂ ਨੇ ਹਨਾ, ਕਿਉਂਕਿ ਸਾਡੇ ਕੋਲ ਸਾਥੀ ਜਿਹੜੇ ਪੇਪਰ ਤੱਕ ਵਾਲੇ ਨੇ ਬਹੁਤ ਪੁਰਾਣੇ ਵੀ ਹੈਗੇ ਨੇ, ਕਈ ਬਹੁਤ ਪੁਰਾਣੀਆਂ ਤਿਆਰੀਆਂ ਵੀ ਕਰ ਰਹੇ ਨੇ, ਜਾਂ ਕਈ ਸ਼ੁਰੂਆਤ ਤੋਂ ਸ਼ੁਰੂ ਕਰਨਾ ਚਾਹੁੰਦੇ ਵੀ ਅਲੱਗ ਤੌਰ ਤੇ। ਅਸੀਂ ਅਲੱਗ ਤੌਰ ਤੇ ਕਈਆਂ ਕੋਲ ਮਤਲਬ ਫੀਸ ਵੀ ਘੱਟ ਨਹੀਂ ਭਰੀ ਜਾਂਦੀ, ਬਹੁਤੀ ਘੱਟ ਫੀਸ ਭਰ ਸਕਦੇ, ਉਹਨਾਂ ਲਈ ਆਪਾਂ ਤਿੰਨ ਤਰੀਕ ਤੋਂ ਇੱਕ ਬੈਚ ਐਲਾਨਿਆ ਹੋਇਆ ਸੀ ਜਿਹਦੀ ਸਿਰਫ ਫੀਸ ਸਿਰਫ ਚੁਤਾਲੀ ਸੌ ਹੈ। ਉਸ ਦੇ ਉਹ ਅਸੀਂ ਪੂਰਾ ਹੀ ਬੈਚ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਕਰ ਰਹੇ ਹਾਂ। ਇਹ ਇੱਕ ਸ਼ਰਧਾਂਜਲੀ ਮੇਰਾ ਤਰੀਕਾ, ਸਾਰਾ ਬੈਚ ਉਸ ਦਿਨ ਮੇਰੇ ਭਤੀਜੇ ਦਾ ਜਨਮ ਦਿਵਸ ਹੈ, ਅਸੀਂ ਸ਼ੁਰੂ ਤੋਂ ਉਹਦੇ ਨਾਮ ਤੋਂ ਦੂਜਾ ਜਨਮ ਉਹਦਾ ਦਿਵਸ ਹੈ ਕਰਨ ਜਾ ਰਹੇ ਸੀ, ਪਰ ਇਹਦੇ ਨਾਲ ਇਹ ਵੀ ਜ਼ਰੂਰੀ ਹੈ ਕਿ ਅਸੀਂ ਜਿਨ੍ਹਾਂ ਕਰਕੇ ਸਾਡੀ ਹੋਂਦ ਹੈ ਉਹਨਾਂ ਨੂੰ ਵੀ ਯਾਦ ਰੱਖੀਏ। ਪਹਿਲਾ ਬੈਚ ਅਸੀਂ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਕਰ ਰਹੇ ਹਾਂ। ਪੂਰੇ ਹੀ ਹਫਤਾ ਗੁਰੂ ਗੋਬਿੰਦ ਸਿੰਘ ਦੀ ਸਾਹਿਤਕ ਪ੍ਰਤਿਭਾ, ਸਮਾਜਿਕ ਦੇਣ ਬਾਬਤ ਜੋ ਵੀ ਸਵਾਲ ਤੁਹਾਨੂੰ ਆਉਂਦੇ ਵੀ ਹੋ ਸਕਦੇ ਆ, ਤੁਹਾਡੇ ਤੋਂ ਬਹੁਤ ਦੂਰ ਵੀ ਹੋ ਸਕਦੇ ਆ, ਸਾਰਾ ਕੁਝ ਆਪਾਂ ਇੱਥੇ ਚਰਚਾ ਕਰਾਂਗੇ। ਉਸ ਤੋਂ ਬਾਅਦ ਆਪਾਂ ਪੱਚੀ ਫੀਸਦੀ ਛੋਟ ਕਰ ਰਹੇ ਹਾਂ ਪੇਪਰ ਤੱਕ ਦੇ ਬੈਚਾਂ ਲਈ। ਸਿਰਫ ਇੰਨੀ ਕੁ ਜਾਣਕਾਰੀ ਅੱਜ ਲੈ ਕੇ ਆਇਆ ਕਿਉਂਕਿ ਸਾਡਾ ਇੱਕ ਨਵਾਂ ਬੈਚ ਅੱਜ ਸ਼ੁਰੂ ਹੋ ਰਿਹਾ ਮਾਸਟਰ ਕੈਡਰ ਦਾ। ਉਹ ਅਸੀਂ ਸਾਡੀ ਇੱਕ ਰਵਾਇਤ ਹੁੰਦੀ, ਅਸੀਂ ਅਰਦਾਸ ਕਰਕੇ ਹੀ ਮਹਾਰਾਜ ਤੋਂ ਓਟ ਲੈ ਕੇ ਗੁਰੂ ਦੀ ਤੇ ਇਜਾਜ਼ਤ ਲੈ ਕੇ ਸ਼ੁਰੂ ਕਰਦੇ ਹਾਂ। ਸੋ ਉਹਦਾ ਸਮਾਂ ਹੋਣ ਵਾਲਾ, ਜੋ ਨਵੇਂ ਸਵਾਲ, ਸਾਹਿਤਿਕ ਗੱਲਾਂ ਗੁਰੂ ਗੋਬਿੰਦ ਸਿੰਘ ਨਾਲ ਸੰਬੰਧਿਤ, ਉਹ ਆਪਾਂ ਕੱਲ੍ਹ ਤੋਂ ਸ਼ੁਰੂ ਕਰਾਂਗੇ, ਜੋ ਕਿ ਇਕੱਤੀ ਦਸੰਬਰ ਤੱਕ ਨਿਰੰਤਰ ਚੱਲਣਗੀਆਂ। ਇੰਨੀ ਕੁ ਬੇਨਤੀ ਲੈ ਕੇ ਆਇਆ ਤੇ ਕਿਰਪਾ ਕਰਕੇ ਇੱਕ ਬੇਨਤੀ ਮੈਂ ਅਕਸਰ ਨਹੀਂ ਕਰਦਾ ਹੁੰਦਾ, ਅੱਜ ਕਰ ਰਿਹਾ। ਇਹ ਜੋ ਆਵਾਜ਼ ਮੈਂ ਤੁਹਾਨੂੰ ਭੇਜ ਰਿਹਾ, ਇਹ ਵੀਡੀਓ ਭੇਜ ਰਿਹਾ, ਇਹਨੂੰ ਅੱਗੇ ਸ਼ੇਅਰ ਕਰ ਦੇਣਾ। ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।